ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਹਮ ਜਿਹੜੀ ਆ ਉਹ ਲਗਾਤਾਰ ਕੰਟੀਨਿਊਸ ਕੰਟੀਨਿਊਸ ਚੱਲ ਰਹੀ ਆ ਤੇ ਜਿਸ ਦੇ ਤਹਿਤ ਸਾਡੇ ਮਾਨਯੋਗ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮਸ਼ੰਦਰ ਸ਼ਰਮਾ ਜੀ ਦੀ ਜੋਗ ਉਹ ਆਈ ਹੈ ਅਸੀਂ ਲਗਾਤਾਰ ਜਿਹੜੀ ਆ ਉਹ ਇਸੇ ਤਰ੍ਹਾਂ ਨਸ਼ੇ ਦੀ ਮਹਮ ਦੇ ਵਿੱਚ ਅ ਅ ਨਸ਼ਾ ਤਸਕਰਾਂ ਦੇ ਉੱਤੇ ਨਜ਼ਰ ਰੱਖ ਰਹੇ ਹਾਂ ਜਿਸ ਦੀ ਲੜੀ ਦੇ ਤਹਿਤ ਮੈਂ ਕੱਲ ਖੁਦ ਆਪ ਅ ਬਰਾਏ ਗਸ਼ਤ ਜਿਹੜਾ ਉਹ ਮੇਨ ਚੌਕ ਤੋਂ ਜਾਰੀਨ ਤਰਫ ਜਾ ਰਿਹਾ ਸੀ ਤੇ ਜਿੱਥੇ ਕੋਈ ਮੈਨੂੰ ਇਹ ਲੜਕਾ ਜਿਹੜਾ ਸੀਗਾ ਇਹਦੇ ਬਾਰੇ ਸਾਨੂੰ ਪਹਿਲਾਂ ਹੀ ਕੋਈ ਇਨਪੁਟ ਸੀ ਕਿ ਇਹ ਬੰਦਾ ਜਿਹੜਾ ਉਹ ਮੈਡੀਕੇਟਰ ਜਿਹੜਾ ਨਸ਼ੀਲੀਆਂ ਗੋਲੀਆਂ ਇਹਨਾਂ ਵੇਚਦਾ ਹੈਗਾ ਤੇ ਇਹ ਸਾਨੂੰ ਉੱਥੇ ਜੜੀ ਤੇ ਖੜਾ ਮਿਲਿਆ ਜਿਸ ਨੇ ਸਾਨੂੰ ਦੇਖ ਕੇ ਲਫਾਫਾ ਸੀ ਇਹਦੇ ਕੋਲ ਉਹ ਅਸੀਂ ਇਨਸਟਾ ਤੇ ਇਹਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ ਤੇ ਜਿਹਨੇ ਆਪਣਾ ਨਾਮ ਜਿਹੜਾ ਹੈ ਇਹ ਪ੍ਰੇਮ ਸਿੰਘ ਉਰਫ ਜੱਬੂ ਪੁੱਤਰ ਚੰਦ ਚੰਦਰਪਾਲ ਵਾਸੀ ਇਹ ਯੂਪੀ ਦਾ ਬਰੇਲੀ ਦਾ ਰਹਿਣ ਵਾਲਾ ਹੈਗਾ ਤੇ ਪਿਛਲੇ 1.5 ਸਾਲ ਤੋਂ ਇਹ ਬਰਾਚਾਰ ਵਿੱਚ ਆਪਣੇ ਰੇੜੀ ਦੇ ਉੱਤੇ ਜਿਹੜਾ ਇਹ ਵਰਕ ਕਰ ਰਿਹਾ ਸੀਗਾ ਅ ਕਰਾਏ ਦਾ ਕਮਰਾ ਲੈ ਕੇ ਇੱਥੇ ਰਹਿ ਰਿਹਾ ਹੈ ਤੇ ਇਸ ਨੂੰ ਫਿਰ ਕਾਬੂ ਕਰਕੇ ਇਹਦਾ ਜਿਹੜਾ ਸਟਾਫ ਨੂੰ ਆਪਾਂ ਨੇ ਚੈੱਕ ਕੀਤਾ ਤੇ ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜੇ ਆਹੋ 10 ਨਸ਼ੀਲੀਆਂ ਗੋਲੀਆਂ ਦੇ ਪੱਤੇ ਜਿਹੜੇ ਉਹ ਐਲਪਰਾਜੋਲਮ ਔਰ ਪ੍ਰੈਗਾਟ ਉਹ ਮਿਲੇ ਸੀ ਜਿਨ੍ਹਾਂ ਨੂੰ ਅਸੀਂ ਬਤੌਰ ਜ਼ਬਤਾਨ ਅੰਸਾਰ ਕਬਜ਼ੇ ਵਿੱਚ ਲਿਆ ਤੇ ਇਸ ਦੇ ਖਿਲਾਫ ਬਣਦੀ ਜਿਹੜੀ ਉਹ ਕਾਰਵਾਈ ਆਰੰਭ ਕੀਤੀ ਸੀ ਕਿਥੋਂ ਲੈ ਕੇ ਆਸੀ ਬੜੀ ਐਫ ਆਰ ਇਹਦੇ ਦੇ ਖਿਲਾਫ ਅਸੀਂ 130 ਨੰਬਰ ਜਿਹੜੀ ਦਰਜ ਕਰਕੇ ਤੇ ਪੁਸ਼ਕਸ਼ ਕੀਤੀ ਹੈ ਜਿਹੜਾ ਇਹ ਪਿੱਛੇ ਬਰੇਲੀ ਦਾ ਰਹਿਣ ਵਾਲਾ ਹੈ ਤੇ ਇਹ ਉੱਥੇ ਦੇ ਮੈਡੀਕਲ ਸਟੋਰਾਂ ਤੋਂ ਲਿਆਣ ਵਾਲੇ ਇਹ ਦੱਸ ਰਿਹਾ ਇਹ ਤੇ ਕੋਈ ਪਹਿਲਾ ਹੀ ਮਾਮਲਾ ਤਾਂ ਨਹੀਂ ਕਿ ਪਾਸੇ ਰਹੇਗਾ ਇੱਥੇ ਰਹੋਗੇ ਇਹ ਅਸਲ ਵਿੱਚ ਜੋ ਪਿੱਛੇ ਤੇ ਇੱਕ ਸਾਲ ਡੇਟ ਸਾਲ ਤੋਂ ਆਪਣੇ ਬਰਾਚੌਰ ਤੇ ਰਹਿ ਰਿਹਾ ਹੈ ਇੱਥੇ ਤਾਂ ਨਹੀਂ ਇਹਦੇ ਖਿਲਾਫ ਹੈਗਾ ਬਟ ਇਹਦਾ ਫਿਰ ਪਿਛਲਾ ਰਿਕਾਰਡ ਅਸੀਂ ਉਹ ਬੰਦਾ ਆਪਣਾ ਮੁਲਾਜ਼ਮ ਤੇ ਚੈੱਕ ਕਰਾ ਲਵੇ ਸਰ ਇੱਥੇ ਕਿਰਾਏ ਤੇ ਰਹਿੰਦਾ ਸੀਗਾ ਜੀ ਹਾਂ ਬਿਲਕੁਲ ਕਿਰਾਏ ਤੇ ਰਹ ਰਿਹਾ ਜੀ ਆਪਣੇ ਗੁਰਨਾਨਕ ਇੱਥੇ ਅਸੀਂ ਘਰ ਵੀ ਚੈੱਕ ਕੀਤਾ ਗੁਰਨਾਨਕ ਨਗਰ ਦੀ ਗਲੀ ਦੇ ਵਿੱਚ ਇਹਦਾ ਘਰ ਹੈਗਾ ਉਹਦੇ ਵਿੱਚ ਕਮਰਾ ਕਿਰਾਏ ਤੇ ਹਾਇ ਲੈ ਕੇ ਉੱਥੇ ਰਹਿ ਰਿਹਾ ਹੈ ਪਿਛਲੇ ਦੋ ਜਿਹਨਾਂ ਦੇ ਕਿਰਾਏ ਤੇ ਰਹਿੰਦਾ ਹੈਗਾ ਜੀ ਉਹਨਾਂ ਨੂੰ ਪੁੱਛਿਆ ਕਿ ਕੀ ਕੀਤੀ ਇਹ ਤੁਹਾਡੇ ਕੋਲੋਂ ਕੀ ਇਹਨਾਂ ਦੇ ਬਾਰੇ ਤੁਸੀਂ ਥਾਣੇ ਚੱਕਰ ਕੀਤੀ ਬੁਲਾਇਆ ਸੀਗਾ ਉੱਥੇ ਕੁਝ ਹੋਰ ਜਿਹੜਾ ਉਹਨਾਂ ਨੇ ਹੈਂਡਓਵਰ ਕੀਤਾ ਸਰ ਵਿੱਚ ਤੋਂ ਓਨਰ ਜਿਹੜੇ ਆ ਉਹ ਕਿਸੇ ਪੈਨ ਟਕਾਰ ਲੈ ਆਪਣੇ ਰਹਿਣ ਵਾਲੇ ਹੈਗੇ ਆ ਉਹਨਾਂ ਨੇ ਗਾਹਾਂ ਆਪਣੇ ਕਮਰੇ ਤਿਆਰ ਕਰਕੇ ਕੁਝ ਸ਼ੌਪਸ ਜਿਹੜੀਆਂ ਕਿਰਾਏ ਦਿੱਤੀਆਂ ਹੋਈਆਂ ਉੱਥੇ ਜਿਹੜਾ ਬੰਦੇ ਨੂੰ ਹੈਂਡਓਵਰ ਉਹਨੂੰ ਕਿਹਾ ਸੀ ਬੁਲਾਇਆ ਵੀ ਅਸੀਂ ਪਰ ਹਲੇ ਸਾਡੇ ਕੋਲ ਆਈ ਨਹੀਂ ਹੈਗੇ ਉਹ ਤੇ ਉਹਨਾਂ ਨੂੰ ਅਸੀਂ ਪੋਸੀਸ ਕਰ ਰਹੇ ਹਾਂ ਉਹ ਇਹ ਤੇ ਥੋੜਾ ਕਿਰਾਇਆ ਨਾ ਦੇਣ ਦਾ ਵੀ ਇਤਰਾਜ਼ ਕਰ ਰਹੇ ਨੇ ਇਹਨੇ ਉਹਨਾਂ ਦਾ ਕਿਰਾਇਆ ਵੀ ਨਹੀਂ ਦਿੱਤਾ ਹੈਗਾ ਅਸੀਂ ਦਰੇ ਰਹਿ ਰਹੇ ਹਾਂ ਸਾਢੇ ਢੇਟ ਸਾਤ ਉੱਥੇ ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ ਫੀਸ ਤੁਸੀਂ ਸ਼ਰਧਾ ਅਨਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ ਫੋਨ ਕਰੋ 98763 79499 98763 79499